ਰੇੜੀ ਲੈ ਕੇ ਬੰਬੀ ਤੇ ਚਲ ਗਈ।
ਓਏ ਆਹੋ, ਤੇ ਮੈਂ ਉੱਥੇ ਖਲੋਤਾ ਸੀ, ਸ਼ਾਹ ਮੇਰੇ ਲਾਗੇ ਖਲੋਤਾ ਸੀ, ਉਹਨੇ ਉਹ ਬੇਇੱਜ਼ਤੀ ਕੀਤੀ ਹੈ ਜਿਹੜਾ ਲਏ ਰੱਬ ਦਾ ਨਾਂ।
ਤੂੰ ਤਾਂ ਆਂਦੀ ਨਹਾਉਣ ਗਈ ਐ।
ਤੇ ਹੁਣ ਮੈਨੂੰ ਕੀ ਪਤਾ ਸੀ, ਮੈਂ ਤਾਂ ਅੰਦਰ ਵੇਖਿਆ ਹੈ ਨਹੀਂ ਤੇ ਮੈਂ ਕਿਹਾ ਨਹਾਉਣ ਗਈ ਹੋਣੀ।
ਉਹ ਭਾਬੀ ਦਾ ਨਾਂ ਲਾਉਣ ਡਈ ਆ, ਭਾਬੀ ਨੇ ਕਿਹਾ ਹੋਣਾ ਉਹਨੂੰ ਕਿ।
ਮੈਂ ਤੇ ਉਹਨੂੰ ਕਿਹਾ ਸੀ ਕਿ ਸਵੇਰੇ ਚੱਲ ਜੀ ਜੇ ਤੈਨੂੰ ਜ਼ਿਆਦਾ ਸ਼ੌਂਕ ਆ ਕੰਮ ਦਾ। ਉਹ ਚੁੱਪ ਚਪੀਤੀ ਚੱਲ ਗਈ ਆ, ਮਨਾ ਵੀ ਕੀਤਾ ਸੀ ਉਹਨੂੰ ਮੈਂ।
ਸੰਦੀਪ, ਤੂੰ ਬੰਬੀ ਤੇ ਜਾਣ ਨੂੰ ਨਹੀਂ ਨਾ ਕਹਿਣਾ ਉਹਨੂੰ।
ਮੈਂ ਬੰਬੀ ਤੇ ਜਾਣ ਨੂੰ ਨਹੀਂ ਕਿਹਾ ਦੀਦੀ।
ਸੰਦੀਪ, ਤੂੰ ਪਰੇਸ਼ਾਨ ਕਿਉਂ ਹੋਣ ਡਈ ਆ? ਮੇਰੀ ਗੱਲ ਸੁਣ, ਲਵਲੀ ਨੇ ਕਦੀ ਤੈਨੂੰ ਮਾੜੀ ਚੰਗੀ ਕਹੀ ਆ? ਹਰੇਕ ਗੱਲ ਸਾਡੀ ਮੰਨਦਾ ਰਿਹਾ ਵਾ ਨਾ। ਤੂੰ ਹੁਣ ਮੇਰੀ ਗੱਲ ਸੁਣ, ਉਹ ਖਿੱਚ ਗਿਆ ਵਾ, ਉਹ ਕੀ ਪਤਾ ਕੀ ਕੀ ਕਰਦੀ ਰਹਿੰਦੀ, ਕੀ ਕੀ ਨਹੀਂ।
ਮੈਂ ਤੇ ਨਾ ਆਪਣੇ ਭਰਾ ਦਾ ਘਰ ਨਾ ਆਪ ਹੀ ਖਰਾਬ ਕਰਤਾ ਵਾ, ਚੰਗਾ ਕਰਦੀ ਕਰਦੀ ਕੋ ਨਾ ਮਾੜਾ ਹੋ ਗਿਆ ਵਾ। ਐਵੇਂ ਰੋਈ ਜਾਨੀ ਆ, ਹੁਣ ਪਹਿਲਾਂ ਕੰਮ ਚੱਜ ਦੇ ਕਰ ਲਿਆ ਕਰ।